ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਕਈ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਕਾਲਾ ਇਲਮ ਕੀ ਹੁੰਦਾ ਹੈ। ਜ਼ਿਆਦਾਤਰ ਅੱਜ ਦੇ ਸਮੇਂ ਵਿੱਚ ਦੋ ਤਰ੍ਹਾਂ ਦਾ ਇਲਮ ਦੇਖਣ ਨੂੰ ਮਿਲਦਾ। ਇੱਕ ਕਾਲਾ ਇਲਮ, ਜਿਸ ਨੂੰ ਅਸੀਂ ਕਾਲਾ ਜਾਦੂ ਆਖਦੇ ਹਾਂ, ਅਤੇ ਦੂਸਰਾ ਹੈ ਨੂਰੀ ਇਲਮ। ਸੰਗਤ ਜੀ, ਨੂਰੀ ਇਲਮ ਦੀ ਪਹਿਲਾਂ ਗੱਲ ਕਰਾਂਗੇ, ਜਿਹੜਾ ਕਿ ਪੀਰਾਂ ਫਕੀਰਾਂ ਦੀ ਰਹਿਮਤ ਸਦਕਾ ਹੀ ਮਿਲਦਾ, ਇਸ਼ਕ ਦੇ ਨਾਲ ਮਿਲਦਾ। ਕਿਸੇ ਪੀਰ ਦੀ, ਕਿਸੇ ਫਕੀਰ ਦੀ ਸੱਚੇ ਮਨ ਦੇ ਨਾਲ ਇੱਕ ਚਿੱਤ ਹੋ ਕੇ ਇਬਾਦਤ ਕੀਤੀ ਜਾਂਦੀ ਹੈ, ਉਸ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਉਹ ਇਲਮ, ਉਹ ਰਹਿਮਤ ਜਦੋਂ ਕਿਸੇ ਇਨਸਾਨ ਤੇ ਹੁੰਦੀ ਹੈ, ਉਸ ਰਜ਼ਾ ਦੇ ਨਾਲ ਆਪਣੇ ਦਿਲ ਦੀ ਤਾਰ ਉਸ ਮਾਲਿਕ ਦੇ ਨਾਲ ਜਦੋਂ ਮਿਲਦੀ ਹੈ, ਫਿਰ ਉਸ ਰਹਿਮਤ ਦੇ ਨਾਲ ਕਈ ਮੁਸ਼ਕਿਲਾਂ ਦਾ ਹੱਲ ਹੋ ਜਾਂਦਾ ਜੇ। ਸੰਗਤ ਜੀ, ਕਹਿੰਦੇ ਨੇ ਫਕੀਰ ਤੁਰੇ ਤੁਰੇ ਜਾਂਦੇ ਕਈ ਮੁਸ਼ਕਿਲਾਂ ਦਾ ਹੱਲ ਕਰ ਜਾਂਦੇ ਨੇ। ਤੁਰੇ ਜਾਂਦੇ ਕਿਸੇ ਵਿਅਕਤੀ ਨੂੰ ਬਹੁਤ ਸਾਰੀਆਂ ਮੁਸੀਬਤਾਂ ਵਿੱਚੋਂ ਬਾਹਰ ਕੱਢ ਜਾਂਦੇ ਨੇ। ਸੰਗਤ ਜੀ, ਉਹੀ ਨੂਰੀ ਇਲਮ ਹੁੰਦਾ ਹੈ ਜੋ ਮਾਲਿਕ ਨਾਲ ਸਿੱਧਾ ਮਿਲਦਾ ਹੈ। ਸੰਗਤ ਜੀ, ਕਹਿੰਦੇ ਨੇ ਕਿ ਜੱਗ ਦੀਆਂ ਟੋਲੀਆਂ ਮੱਕੇ ਨੂੰ ਦੌੜੀਆਂ, ਆਸ਼ਕਾਂ ਨੇ ਲਾਈਆਂ ਸਿੱਧੀਆਂ ਹੀ ਪੌੜੀਆਂ। ਸਿੱਧੀਆਂ ਹੀ ਪੌੜੀਆਂ ਉਸ ਮਾਲਿਕ ਦੇ ਘਰ ਵੱਲ ਨੂੰ ਲੱਗੀਆਂ ਹੁੰਦੀਆਂ। ਉਹ ਨੂਰੀ ਦਰਵੇਸ਼ਾਂ ਦੁਆਰਾ, ਉਹ ਸੱਚ ਦੇ ਫਕੀਰ ਨੇ ਜਿਹੜੇ ਇਬਾਦਤਾਂ ਕਰਕੇ ਫਕਰ ਬਣੇ ਨੇ। ਸੰਗਤ ਜੀ, ਉਹਨਾਂ ਫਕੀਰਾਂ ਦੇ ਕੋਲ ਹੀ ਇਹ ਚੀਜ਼ਾਂ ਆਉਂਦੀਆਂ ਨੇ ਜੋ ਕੋਈ ਸਿੱਧੀ ਨਹੀਂ ਕਰਦੇ, ਛਿਲੇ ਨਹੀਂ ਕੱਟਦੇ। ਉਹ ਹਰ ਸਾਹ ਦੇ ਨਾਲ ਉਸ ਪਰਮਾਤਮਾ ਦਾ ਵਿਰਦ ਕਰਦੇ ਨੇ। ਉਹ ਨੂਰੀ ਤਾਕਤ ਲੈ ਕੇ ਬੈਠੇ ਹੁੰਦੇ ਨੇ। ਸੰਗਤ ਜੀ, ਜੋ ਉਹਨਾਂ ਦੀ ਜ਼ਬਾਨ ਉਹੀ ਅੱਲਾ ਦੀ ਜ਼ਬਾਨ। ਜੋ ਉਹਨਾਂ ਨੇ ਇੱਕ ਵਾਰੀ ਕਹਿ ਦਿੱਤਾ ਉਹੀ ਹੋਣਾ ਹੈ। ਸੰਗਤ ਜੀ, ਅੱਗੇ ਗੱਲ ਕਰਾਂਗੇ ਕਾਲੇ ਇਲਮ ਦੀ। ਕਾਲੇ ਇਲਮ ਦੇ ਵਿੱਚ ਕੀ ਹੁੰਦਾ ਕਿ ਲੋਕ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਵਿੱਚ ਪੈ ਕੇ ਆਪਣੇ ਘਰ ਵੀ ਖਰਾਬ ਕਰਦੇ ਨੇ ਤੇ ਬਾਅਦ ਵਿੱਚ ਲੋਕਾਂ ਦੇ ਘਰ ਵੀ ਖਰਾਬ ਕਰਦੇ ਨੇ। ਸੰਗਤ ਜੀ, ਕੋਈ ਕਿਸੇ ਚੀਜ਼ ਦੀ ਸਿੱਧੀ ਕਰਦਾ ਤੇ ਕੋਈ ਕਿਸੇ ਚੀਜ਼ ਦੀ ਸਿੱਧੀ ਕਰਦਾ। ਉਹ ਗਲਤ ਤਰੀਕੇ ਦੇ ਨਾਲ ਇਸ ਕੰਮ ਵਿੱਚ ਪੈਂਦੇ ਨੇ। ਸੰਗਤ ਜੀ, ਤਾਂ ਫਿਰ ਇਸ ਕੰਮ ਦਾ ਗਲਤ ਹੀ ਨਤੀਜਾ ਮਿਲਦਾ ਜੇ। ਸੰਗਤ ਜੀ, ਅਜਿਹੇ ਲੋਕਾਂ ਨੇ ਕਿਸੇ ਦਾ ਘਰ ਖਰਾਬ ਕਰਤਾ, ਕਿਸੇ ਦਾ ਧੀ ਪੁੱਤ ਖਰਾਬ ਕਰਤਾ, ਜਾਂ ਕਿਸੇ ਦਾ ਕੋਈ ਕੰਮ ਖਰਾਬ ਕਰ ਦਿੱਤਾ, ਕੰਮ ਦੇ ਵਿੱਚ ਵਿਘਨ ਪਾ ਦਿੱਤਾ। ਸੰਗਤ ਜੀ, ਜਿਹੜਾ ਕੋਈ ਕਿਸੇ ਦਾ ਮਾੜਾ ਕਰਦਾ, ਫਿਰ ਉਹ ਮਾਲਿਕ ਵੀ ਉਸ ਦੇ ਨਾਲ ਜ਼ਰੂਰ ਮਾੜਾ ਕਰਦਾ। ਸੰਗਤ ਜੀ, ਜੇ ਕਿਸੇ ਦਾ ਮਾੜਾ ਕਰਾਂਗੇ ਤਾਂ ਸਾਡੇ ਨਾਲ ਵੀ ਮਾੜਾ ਹੋਣਾ ਹੈ।
ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਉਹ ਮਾਲਿਕ ਵੀ ਸਾਡਾ ਭਲਾ ਹੀ ਕਰੇਗਾ। ਸੰਗਤ ਜੀ, ਕੁਝ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਜੋ ਮਾਲਿਕ ਨੂੰ ਮਿਲਣਾ ਚਾਹੁੰਦੇ ਨੇ, ਪਰ ਉਹ ਗਲਤ ਹੱਥਾਂ ਵਿੱਚ ਚਲੇ ਜਾਂਦੇ ਨੇ। ਉਹ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਵਿੱਚ ਪੈ ਕੇ ਛਿਲੇ ਕੱਟਦੇ ਨੇ। ਕੋਈ ਇਕਤਾਲੀ ਦਿਨ ਬਹਿੰਦਾ, ਕੋਈ ਕੁਝ ਕਰਦਾ ਤੇ ਕੋਈ ਕੁਝ ਕਰਦਾ। ਫਿਰ ਉਹ ਗਲਤ ਚੱਕਰਾਂ ਦੇ ਵਿੱਚ ਪੈ ਕੇ ਲੋਕਾਂ ਦੇ ਨਾਲ ਖਿਲਵਾੜ ਕਰਦੇ ਨੇ। ਤਾਂ ਸੰਗਤ ਜੀ, ਇਹ ਬਹੁਤ ਹੀ ਮਾੜੀ ਗੱਲ ਜੇ, ਨਾ ਇਹ ਕਰਨਾ ਚਾਹੀਦਾ, ਨਾ ਇਹ ਸਿੱਖਣਾ ਚਾਹੀਦਾ। ਇਸ ਚੀਜ਼ ਦਾ ਕੋਈ ਵੀ ਫਾਇਦਾ ਨਹੀਂ ਜੇ, ਕਿਉਂਕਿ ਉਹ ਪਰਮਾਤਮਾ ਦੇਖਦਾ ਜੇ। ਜੇ ਉਸ ਪਰਮਾਤਮਾ ਨੇ ਤੁਹਾਨੂੰ ਕੋਈ ਹੁਨਰ ਬਖਸ਼ਿਆ। ਸੰਗਤ ਜੀ, ਕਈ ਲੋਕ ਇਸ ਤਰ੍ਹਾਂ ਦੇ ਵੀ ਨੇ ਕਿ ਜਿਹੜੇ ਕਾਲਾ ਇਲਮ ਸਿੱਖਣ ਤੋਂ ਬਾਅਦ ਵੀ ਜਿਹੜੇ ਲੋਕਾਂ ਦਾ ਭਲਾ ਹੀ ਕਰਦੇ ਨੇ, ਮਾੜਾ ਕਿਸੇ ਦਾ ਵੀ ਨਹੀਂ ਕਰਦੇ। ਪਰ ਜਿਹੜੇ ਮਾੜਾ ਕਰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸੰਗਤ ਜੀ, ਕੋਈ ਬਲੀ ਦਿੰਦਾ, ਕੋਈ ਕੁਝ ਕਰਦਾ, ਕਿਉਂਕਿ ਇਹ ਸਾਰੀਆਂ ਗੱਲਾਂ ਬਿਲਕੁਲ ਬੇਕਾਰ ਨੇ। ਜੇ ਕੁਝ ਕਰਨਾ ਹੈ ਤੇ ਉਸ ਮਾਲਿਕ ਦੀ ਇਬਾਦਤ ਕਰੋ ਇੱਕ ਚਿੱਤ ਹੋ ਕੇ, ਜਿਸ ਨੂੰ ਤੁਸੀਂ ਮੰਨਦੇ ਹੋ, ਅਤੇ ਉਹਨਾਂ ਨੂੰ ਹੀ ਸੱਚੇ ਮਨ ਸੱਚੀ ਸ਼ਰਧਾ ਨਾਲ ਮੰਨੋ, ਤੇ ਫਿਰ ਉਹ ਮਾਲਿਕ ਤੁਹਾਨੂੰ ਸਭ ਕੁਝ ਦੇਣਗੇ। ਫਿਰ ਸੰਗਤ ਜੀ, ਤੁਹਾਨੂੰ ਇੱਧਰ ਉੱਧਰ ਜਾਣ ਦੀ ਕੋਈ ਲੋੜ ਨਹੀਂ ਪਵੇਗੀ, ਕੋਈ ਵੀ ਗਲਤ ਕੰਮ ਕਰਨ ਦੀ ਲੋੜ ਨਹੀਂ ਪਵੇਗੀ, ਕਿਉਂਕਿ ਸੱਚੇ ਮਨ ਸੱਚੇ ਯਕੀਨ ਦੇ ਨਾਲ ਜਦੋਂ ਅਸੀਂ ਆਪਣੇ ਪਰਮਾਤਮਾ ਨੂੰ ਮੰਨਦੇ ਹਾਂ ਤੇ ਫਿਰ ਸਾਡਾ ਪਰਮਾਤਮਾ ਸਾਡਾ ਸਾਥ ਜ਼ਰੂਰ ਦਿੰਦਾ ਜੇ। ਇਸ ਲਈ ਸੰਗਤ ਜੀ, ਸਭ ਦਾ ਭਲਾ ਮੰਗਿਆ ਕਰੋ, ਕਿਉਂਕਿ ਆਪਣਾ ਵੀ ਭਲਾ ਅਤੇ ਦੂਜੇ ਦਾ ਵੀ ਭਲਾ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।